ਜੈ ਮਾਤਾ ਦੀ, ਜੈ ਮਾਤਾ ਦੀ। ਮਹਾਰਾਣੀ ਸੁਖ ਸ਼ਾਂਤੀ ਰੱਖੇ ਮੇਰੀ ਭੀਖੀ ਨਗਰ ਨੂੰ। ਮੈਂ ਬਿੰਦਰ ਮਹੰਤ ਬੋਲਦੀ ਹਾਂ। ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇ ਰਹੀ ਹਾਂ, ਮੇਰੀ ਭੀਖੀ ਨੂੰ ਬਹੁਤ ਬਹੁਤ ਵਧਾਈਆਂ ਦੇ ਰਹੀ ਹਾਂ ਦੀਵਾਲੀ ਦੀਆਂ। ਸ਼ੁਭ ਦੀਵਾਲੀ, ਮਹਾਰਾਣੀ ਸੁਖ ਸ਼ਾਂਤੀ ਰੱਖੇ। ਇੱਕੀ ਤਰੀਕ ਮੰਗਲਵਾਰ ਨੂੰ ਮਹਾਰਾਣੀ ਦਾ, ਭਗਵਾਨ ਰਾਮ ਦਾ ਬਹੁਤ ਬਹੁਤ ਸਿਮਰਨ ਹੋਵੇ, ਘਰ ਘਰ ਜੋਤਾਂ ਜਗਣ, ਉਹਦਾ ਨਾਮ ਹੋਵੇ। ਬਹੁਤ ਬਹੁਤ ਵਧਾਈਆਂ। ਮੈਂ ਬਿੰਦਰ ਮਹੰਤ ਬਹੁਤ ਬਹੁਤ ਵਧਾਈ ਦਿੰਦੀ ਭੀਖੀ ਨਗਰ ਖੇੜੇ ਨੂੰ।
ਬਾਬਾ, ਦੀਵਾਲੀ ਕਿਹੜੇ ਦਿਨ ਮਨਾਈ ਜਾ ਰਹੀ ਹੈ, ਉਹਦੇ ਬਾਰੇ ਦੱਸ ਦਿਓ।
ਦੀਵਾਲੀ ਮੰਗਲਵਾਰ ਨੂੰ ਜੀ, ਇੱਕੀ ਤਰੀਕ ਨੂੰ।
ਇੱਕੀ ਅਕਤੂਬਰ।
ਇੱਕੀ ਅਕਤੂਬਰ।
ਹੋ ਤੇਰੇ ਆਈਏ ਤੇ ਜੋਤ ਜਗਾਈਏ ਮਾਂ, ਤੇਰੇ ਆਈਏ, ਆਈਏ ਤੇ ਜੋਤ ਜਗਾਈਏ, ਜੋਤਾਂ ਵਾਲੜੀਏ ਦੇਵਾ ਦੇਵਾ। ਉਹ ਨਾਲੇ ਤੇਰੇ ਫੁੱਲ ਚੜ੍ਹਦੇ ਨਾਲੇ ਮੇਵਾ, ਨਾਲੇ ਤੇਰੇ ਫੁੱਲ ਚੜ੍ਹਦੇ ਨਾਲੇ ਮੇਵਾ।
ਸੱਤ ਮੀਲ ਦੀ ਚੜਾਈ ਅੰਬੇ ਤੇਰੀ ਮਾਂ, ਸੱਤ ਮੀਲ ਦੀ,
ਸੱਤ ਮੀਲ ਦੀ ਚੜਾਈ ਅੰਬੇ ਤੇਰੀ ਮਾਂ, ਸੱਤ ਮੀਲ ਦੀ, ਮੀਲ ਦੀ ਚੜਾਈ ਅੰਬੇ ਤੇਰੀ, ਕੌਲਾਂ ਵਾਲੇ ਟੋਬੇ ਤੋਂ ਦੇਵਾ ਦੇਵਾ।
ਸੱਤ
ਉਹ ਨਾਲੇ ਤੇਰੇ ਫੁੱਲ ਚੜ੍ਹਦੇ ਨਾਲੇ ਮੇਵਾ, ਨਾਲੇ ਤੇਰੇ ਫੁੱਲ ਚੜ੍ਹਦੇ ਨਾਲੇ ਮੇਵਾ। ਬੋਲ ਸੱਚੇ ਦਰਬਾਰ ਕੀ ਜੈ।
ਬਹੁਤ ਬਹੁਤ ਵਧਾਈਆਂ ਜੀ ਬਿੰਦਰ ਮਹੰਤ ਵੱਲੋਂ। ਮਹਾਰਾਣੀ ਸੁੱਖ ਸ਼ਾਂਤੀ ਬਖਸ਼ੇ ਸਾਰੇ ਦੇਸ਼ ਵਾਸੀਆਂ ਨੂੰ, ਸਾਰੀ ਭੀਖੀ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਵਧਾਈ, ਮੰਗਲਮੁਖੀ ਹੋਵੇ।